ਜਿੰਦਾਬਾਦ! ਘੁੰਮਣ ਸਾਹਿਬ ਜਿੰਦਾਬਾਦ! ਜਿੰਦਾਬਾਦ! ਬੀਡੀ ਗੁੱਪਤਾ ਜੀ ਜਿੰਦਾਬਾਦ! ਜਿੰਦਾਬਾਦ! ਬਹੁਤ ਧੰਨਵਾਦ ਕਰਦਾ ਸਰ ਸਾਰੀ ਸੰਗਤ, ਰੱਬ ਦਾ, ਜੱਜ ਸਾਹਿਬ ਦਾ, ਘੁੰਮਣ ਸਾਹਿਬ ਦਾ, ਬੀਡੀ ਗੁੱਪਤਾ ਜੀ ਦਾ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਰ ਸਾਰੀ ਸੰਗਤ, ਰੱਬ ਦਾ, ਜੱਜ ਸਾਹਿਬ ਦਾ, ਘੁੰਮਣ ਸਾਹਿਬ ਦਾ, ਬੀਡੀ ਗੁਪਤਾ ਜੀ ਦਾ। ਬਹੁਤ ਬਹੁਤ। ਮੇਰੇ ਕੋਲ ਕੋਈ ਵਰਡ ਨਹੀਂ ਹੈਗੀ ਜਿੰਨਾ ਦਾ ਮੈਂ ਉਹਨਾਂ ਦਾ ਧੰਨਵਾਦ ਕਰ ਸਕਾਂ। ਉਹਨੇ ਮੇਰੀ ਕੁੜੀਆਂ ਨੂੰ ਮਾਰਿਆ ਸੀਗਾ ਜੀ। ਰੱਬ ਨੇ ਵੀ ਹੁਣ ਇਹੋ ਜਿਹੀ ਸਜ਼ਾ ਦੇਣੀ ਹੈ ਜੱਜ ਸਾਹਿਬ ਨੇ ਜਿਹੜੀ ਦਿੱਤੀ। ਮੈਂ ਉਹਨਾਂ ਦਾ ਕੋਈ ਧੰਨਵਾਦ ਨਹੀਂ ਕਰ ਸਕਦਾ। ਬਹੁਤ ਬਹੁਤ ਧੰਨਵਾਦ। ਮੇਰੇ ਕੋਲ ਕੋਈ ਵਰਡ ਨਹੀਂ ਜਿੰਨਾ ਦਾ ਮੈਂ ਧੰਨਵਾਦ ਕਰਾਂ।
ਦੀ ਸਜ਼ਾ ਸੁਣਾਈ ਗਈ ਹੈ ਜੱਜ ਸਾਹਿਬ ਵੱਲੋਂ ਔਰ ਉਹਨੂੰ ਰੇਅਰ ਆਫ ਰੇਅਰ ਕੇਸ ਵਿੱਚ ਕਿਹਾ ਗਿਆ ਵਾ ਕਿ ਪੂਰੀ ਕਰੂਰਤਾ ਨਾਲ ਇਹਨੂੰ, ਜਿੰਨਾ ਟਾਈਮ ਇਹਦੇ ਸਾਹ ਨਹੀਂ ਨਿਕਲਦੇ, ਸਖਤੀ ਨਾਲ ਇਹਨੂੰ ਜੇਲ੍ਹ ਵਿੱਚ ਰੱਖਿਆ ਜਾਵੇ ਤੇ ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਬਿਲਕੁਲ ਇਨਸਾਫ ਮਿਲਿਆ ਮੇਰੇ ਬੱਚੇ ਨੂੰ। ਪੂਰੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਢਾਈ ਸਾਲ ਤੋਂ ਸਾਡੇ ਨਾਲ ਜੁੜੇ ਹੋਏ ਆ। ਘੁੰਮਣ ਸਰ the thank you ਬਹੁਤ ਬਹੁਤ, ਜਿਨ੍ਹਾਂ ਨੇ ਇਹ ਲੜਾਈ ਲੜੀ ਆ। ਬੀਡੀ ਗੁਪਤਾ ਸਰ, ਜੱਜ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਿ ਐਡਾ ਵੱਡਾ ਡਿਸੀਜਨ ਲੈ ਕੇ ਸਮਾਜ ਨੂੰ ਇੱਕ ਸੇਧ ਦਿੱਤੀ ਹੈ ਕਿ ਅੱਗੇ ਤੋਂ ਇਦਾਂ ਦੇ ਕ੍ਰਾਈਮ ਨਾ ਹੋਣ ਔਰ ਕਿਸੇ ਮਾਂ ਨਾਲ ਉਹਦਾ ਛੋਟਾ ਨੰਨਾ ਬੱਚਾ ਵਿਛੜੇ ਨਾ।
ਬਹੁਤ ਜ਼ਿਆਦਾ ਸਾਥ ਦਿੱਤਾ ਔਰ ਇਹ ਉਹ ਗਵਾਹਾਂ ਦੇ ਉੱਤੇ ਮੈਨੂੰ ਮਾਣ ਹੈ ਜਿਹੜੇ ਗਵਾਹਾਂ ਨੇ ਸੱਚ ਜਿਹੜਾ ਹੈਗਾ ਅਦਾਲਤ ਦੇ ਸਾਹਮਣੇ ਲੈ ਕੇ ਆਂਦਾ ਔਰ ਉਹ ਸੱਚ ਦੀ ਬਣਾ ਦੇ ਉੱਤੇ ਜਿਹੜਾ ਹੈਗਾ ਵਾ ਅੱਜ ਮਾਨਯੋਗ ਜੱਜ ਸਾਹਿਬ ਮਨੀਸ਼ ਸਿੰਗਲ ਜੀ ਇਹ ਫੈਸਲਾ ਦੇ ਸਕੇ। ਇੱਕ ਮੈਂ ਬਹੁਤ ਧੰਨਵਾਦ ਕਰਦਾ ਸਾਡੇ ਪਬਲਿਕ ਪ੍ਰੋਸੀਕਿਊਟਰ ਸ਼੍ਰੀ ਬੀਡੀ ਗੁੱਪਤਾ ਜੀ ਦਾ, ਜਿਹੜੇ ਕਿ ਸ਼ੁਰੂ ਤੋਂ ਹੀ ਆ ਮੇਰੇ ਨਾਲ ਆਏ ਨੇ, ਜਿਨ੍ਹਾਂ ਨੇ ਬਹੁਤ ਜ਼ਿਆਦਾ ਸ਼ੁਰੂ ਤੋਂ ਹੀ ਮਿਹਨਤ ਕੀਤੀ ਹੈ ਨਾਲ ਲੱਗ ਕੇ ਅਸੀਂ ਔਰ ਇਹ ਕੇਸ ਨੂੰ ਅਸੀਂ ਇਸ ਮੁਕਾਮ ਤੱਕ ਪਹੁੰਚਾਇਆ ਹੈ। ਇੱਕ ਮਿਸਾਲ ਬਣ ਗਿਆ, ਪੂਰੀ ਦੁਨੀਆ ਵਾਸਤੇ ਇੱਕ ਮਿਸਾਲ ਬਣ ਗਿਆ ਇਹ ਕੇਸ, ਤਾਂ ਕਿ ਕੋਈ ਬੰਦਾ, ਕੋਈ ਲੇਡੀ, ਕੋਈ ਬੱਚਾ ਕੋਈ ਇਦਾਂ ਦਾ ਜ਼ੁਲਮ ਨਾ ਕਰ
ਮੈਂ ਥੋੜੀ ਬੰਦ ਕੀਤਾ।
ਨੱਪ ਯਾਰ ਉਹਨੂੰ, ਯਾਰ ਉਹਨੂੰ ਉੱਪਰ ਕਰਕੇ ਰੱਖ ਥੱਲੇ।
ਔਰ ਸਾਰਿਆਂ ਨੂੰ ਬੇਨਤੀ ਕਰਦਾ, ਅਰਦਾਸ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ, ਜਿਹੜਾ ਤੁਸੀਂ ਸਾਡੇ ਸਾਰਿਆਂ ਉਹਦੇ ਵਿੱਚ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਔਰ ਮੀਡੀਆ ਦਾ ਸਪੈਸ਼ਲੀ ਮੈਂ ਬਹੁਤ thanks ਕਰਦਾ।
ਆਵਾਜ਼ ਬੰਦ ਹੋ ਜਾਣੀ।
ਇੱਕ ਮੈਂ ਰਹਿ ਗਿਆ ਸੀ, ਸੌਰੀ, ਮੈਂ ਉਹਦੀ ਗਲਤੀ ਮੰਨਦਾ।
ਸਨਮਾਨ ਕਰਨਾ।
नहीं, पहले तो पापा दे दो पहले। सर, क्या करना है?
ਅੱਗੇ ਪਿੱਛੇ ਹੋਇਓ।
ਸਰ।
ਬੋਲੇ ਸੋ ਨਿਹਾਲ।
ਸਰ।